ਆਹ ਤਾਂ ਹੈਗੀ ਉਹ।
ਆ ਜਿਹੜਾ ਜੈਕਟ ਵਾਲਾ, ਇਹ ਤਾਂ ਲੋਕਲ ਹੀ ਹੈ, ਇਹਦਾ ਮੈਂ ਜਾਣਦਾ ਇਹਨੂੰ, ਸ਼ਾਇਦ ਮਿਲਿਆ ਹੋਇਆ ਮੈਂ ਕਈ ਵਾਰੀ ਇਹਨੂੰ। ਹੁਣ ਦੁਬਾਰੇ ਬੁਲਾਇਆ।
ਪ੍ਰੋਫੈਸ਼ਨਲ ਨੇ ਬੰਦੇ, ਇੱਕ ਬਾਹਰ ਖੜਾ ਦੇਖ ਰਹੇ ਆ।
ਇਹਨਾਂ ਦਾ ਕੰਮ ਹੀ ਆਹੀ ਹੋਣਾ। ਬੰਦੇ ਜਾਣਕਾਰ ਵੀ ਨੇ, ਏਰੀਏ ਦਾ ਵੀ ਪਤਾ ਇਹਨਾਂ ਨੇ। ਇੱਥੇ ਤੇ ਚੱਕ ਕੇ ਸਿੱਧਾ 91 ਸੈਕਟਰ ਪੇ ਆਈ ਕਢਾਈ ਇਹਨਾਂ ਨੇ। ਬਾਹਰ ਦੇ ਵੀ ਦਿਖ ਜੂ ਨਾ ਸਰ। ਬਾਹਰ ਦੀ ਲਾਈ।
क्या नाम है अंकल जी?
राजवीर सिंह।
तो आप क्या करते हो?
मैं अभी अंसल कंपनी में सिक्योरिटी अफसर हूँ।
आप पहले आर्मी?
आर्मी से ऑनरी कैप्टन से रिटायर्ड हूँ।
तो आपके साथ क्या बात हुई, पूरी जानकारी दीजिए।
मेरे का क्या है कि मेरा जो बेटा है प्रमोद, इसने मेरी वाइफ के अकाउंट में 1 लाख रुपए ट्रांसफ़र किए थे। मैं फिर इसने मेरे को मैसेज दिया कि बोला इनको चेक कर लो डेबिट का, यानी मैसेज नहीं आने के कारण से फिर इन्होंने यानी कि मैंने चेक करने के लिए यहाँ पर आ गया। तो यहाँ पर क्या है कि दो तीन बंदे अंदर पहले से ही बैठे थे, मैं अंदर गया हूँ तो उसने क्या है कि मैंने जैसे ही मिनी स्टेटमेंट निकाला और निकाल करके जब बाहर आया तो क्या है उसने मेरे को गेट पर आने के बाद में वापस फिर बुलाया और क्या है कि पता नहीं मुझे उसने कोई मशीन में गड़बड़ किया है या क्या किया, मुझे आइडिया नहीं है। और इसके आगे मुझे ये भी नॉलेज नहीं आ रहा, ध्यान नहीं आ रहा है कि मेरा डेबिट कार्ड कब उन्होंने चेंज कर दिया। अभी जो मेरे पास में डेबिट कार्ड है उसमें अमित अग्रवाल के नाम से कोई जो क्या नाम है वो छोड़ के और मेरा क्या नाम वाइफ वाला जो डेबिट कार्ड था वो ले गए।
तो आपने कोई कंप्लेंट की है इस चीज़ की?
इसकी कंप्लेंट क्या है कि अपने पुलिस स्टेशन भी करवा रखी है और क्या है कि एक्सिस बैंक जिसमें यानी कि पैसों का लेन देन होता था वहाँ भी लिखवा रखा है।
नहीं, जब आप ATM में पैसे निकालने गए थे तो आप उन लड़कों ने आपके साथ क्या बोला?
उन्होंने जैसे बोला अंकल देखने बोले मशीन दोबारा यानी कि चल रही है, इसको बोला फिनिश करो, ऐसा ऐसा करके वापस बुलाया।
तो आपको कैसे पता लगा कि आपके पैसे डे बाय डे मतलब निकल रहे हैं?
जब वो क्या है कि यहाँ से आधा घंटा बाद में मैं घर पर गया तो मैसेज आई, मैंने मैसेज चेक किया तो क्या है कि 10,000 रुपये डेबिट हो चुके थे। तब तक मैं दोबारा खड़ा होकर के दोबारा चेक किया, जब दोबारा फिर 10,000 रुपया, यानी हर बार 10-10 हज़ार रुपये करके हो गए।
मैनेजर साहब क्या बोलते हैं?
मैनेजर साहब यहाँ पर उस दिन तो बंद थी, क्या नाम थे नहीं। उसके बाद में कल जो मेरा बेटा आया था इसने पूरी फुटेज वगैरह निकलवाई।
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਮੋਦ ਸਿੰਘ ਹੈ ਜੀ।
ਤੁਹਾਡੇ ਕੀ ਲੱਗਦੇ?
ਮੇਰੇ ਫਾਦਰ ਸਾਹਿਬ ਨੇ ਜੀ।
ਤੇ ਕੀ ਗੱਲਬਾਤ ਹੋਈ?
ਇਹ ਗੱਲਬਾਤ ਇਦਾਂ ਹੈ ਕਿ ਮੈਂ ਇੱਕ ਗੱਡੀ ਸੇਲ ਕਰੀ ਤੀ ਜੀ ਤੇ ਉਹਨਾਂ ਨੂੰ ਮੈਂ ਫਿਰ 50-50 ਹਜ਼ਾਰ ਕਰਕੇ ਦੋ ਵਾਰੀ ਟ੍ਰਾਂਜੈਕਸ਼ਨ ਕਰੀ ਤੀ 1 ਲੱਖ ਰੁਪਈਆ ਜੀ। ਉਹਦੇ ਬਾਅਦ ਮੈਂ ਇਹਨਾਂ ਨੂੰ ਕਿਹਾ ਕਿ ਵੀ ਤੁਹਾਡੇ ਮੋਬਾਈਲ ਤੇ ਮੈਸੇਜ ਨਹੀਂ ਆਇਆ, ਤੁਸੀਂ ਚੈੱਕ ਕਰਾ ਕੇ ਆਓ ਇੱਕ ਵਾਰੀ ATM ਜਾ ਕੇ। ATM ਜਾ ਕੇ ਜਦ ਇਹ ਚੈੱਕ ਕਰਾਉਣ ਆਏ ਆ ਤੇ ਇਹਨਾਂ ਦੇ ਫਿਰ ਜਿਹੜਾ ਕੀ ਨਾਮ ਹੈ, ਇਹਨਾਂ ਦਾ ਜਿਹੜਾ ਡੈਬਿਟ ਕਾਰਡ ਸੀਗਾ, ਉਹ ਦੋ ਬੰਦੇ ਸੀਗੇ ਇੱਧਰ ਪਹਿਲਾਂ ਹੀ ਉਹਨਾਂ ਮੌਜੂਦ ਸੀਗੇ ਇਹਨਾਂ ਤੋਂ ਪਹਿਲਾਂ, ਉਹਨਾਂ ਨੇ ਐਕਸਚੇਂਜ ਕਰਕੇ ਆਪਣੇ ਵਾਲਾ ਡੈਬਿਟ ਕਾਰਡ ਇਹਨਾਂ ਨੂੰ ਦੇ ਗਏ ਸੀਗੇ ਜੀ। ਤੇ ਉਹ ਡੈਬਿਟ ਕਾਰਡ ਦਾ ਪਿੰਨ ਪੁੰਨ ਵੀ ਇਹਨਾਂ ਨੇ ਦੇਖ ਲਿਆ ਸੀਗਾ ਜਦ ਇਹ ਚੈੱਕ ਕਰਾ ਰਹੇ ਸੀਗੇ, ਤੇ ਕਿਤੇ ਹੋਰ ATM 'ਚ ਜਾ ਕੇ ਉਹਨਾਂ ਨੇ 10-10 ਹਜ਼ਾਰ ਦੀ 10 ਟ੍ਰਾਂਜੈਕਸ਼ਨਾਂ ਕਰੀਆਂ ਨੇ ਜੀ। ਠੀਕ ਹੈ, ਜਿਹਦਾ ਸਾਡੇ ਕੋਲ ਪ੍ਰੂਫ ਵੀ ਹੈਗਾ ਜੀ।
ਤੁਸੀਂ ਦਿਖਾ ਸਕਦੇ ਹੋ ਪ੍ਰੂਫ ਜੀ ਉਹ?
ਪ੍ਰੂਫ ਤਾਂ ਵੀਡੀਓ ਹੈ, ਜਿਹੜੇ ਉਹਨਾਂ ਨੇ ਐਕਸਚੇਂਜ ਕਰਿਆ ਉਹਦੀ ਵੀਡੀਓ ਹੈਗੀ ਸਾਡੇ ਕੋਲੇ।
ਤੁਸੀਂ ਤੇ ਇੱਕ ਜਦੋਂ ਤੁਸੀਂ ਆ ਆਪਣੇ ਕੈਮਰੇ ਦੀ ਵੀਡੀਓ ਲਈ ਹੈ ਜੀ, ਕੋਈ ਥਾਣੇ ਕੋਈ ਰਿਪੋਰਟ ਦਿੱਤੀ ਹੈ?
ਥਾਣੇ ਰਿਪੋਰਟ ਦਈ ਵੀ ਹੈ, ਇਹਦੀ ਵੀਡੀਓ ਇਹ ਅਸੀਂ ਬਣਾਈ ਵੀ ਹੈ ਇਹਦੇ ਕੋਲੇ।
ਕਿ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹਨਾਂ ਦਾ ਜਿਹੜਾ ATM ਹੈ ਚੇਂਜ ਕਰਕੇ ਇੱਥੋਂ ਆ ਨੌਜਵਾਨ ਚਲੇ ਜਾਂਦੇ ਆ, ਇੱਥੇ ਖੜਦੇ ਵੀ ਆ। ਤੁਹਾਨੂੰ ਵੀਡੀਓ ਦਿਖਾ ਰਿਹਾ ਮੈਂ ਕਲੀਅਰ ਕਿ ਕਿਵੇਂ ਠੱਗੀ ਦੇ ਰਾਹ ਤੇ ਤੁਰੀ ਵੀ ਹੈ, ਕਿ ਕਿਵੇਂ ਲੋਕਾਂ ਨੂੰ ਠੱਗਣਾ ਆ, ਆਪ ਵੀ ਮਿਹਨਤ ਨਹੀਂ ਕਰਨੀ ਹੈ, ਕਿ ਅੱਗੋਂ ਜਾ ਕੇ ਕਿ ਲੋਕਾਂ ਉਹਨਾਂ ਦੇ ATM ਦੇ ਪੈਸੇ ਲਿੱਤੇ ਜਾਂਦੇ ਨੇ, ਠੱਗਿਆ ਜਾਂਦਾ ਹੈ ਦੁਨੀਆ ਨੂੰ। ਤਾਂ ਬਾਈ ਜੀ, ਹੁਣ ਤੁਸੀਂ ਅੱਗੋਂ ਕੀ ਮੰਗ ਕਰਦੇ ਹੋ?
ਅੱਗੇ ਮੰਗ ਇਹੀ ਕਰਦੇ ਕਿ ਇਨਸਾਫ ਹੋਵੇ ਸਾਡਾ, ਪਤਾ ਲੱਗੇ ਜੀ, ਪੈਸੇ ਜਿਨ੍ਹਾਂ ਨੇ ਲਏ ਉਹ ਫੜੇ ਜਾਣ ਜੀ।
ਤਾਂ ਹਜੇ ਤੱਕ ਤੁਹਾਨੂੰ ਕੋਈ ਮਾੜਾ ਮੋਟਾ ਕੁਝ ਵੀ ਪਤਾ ਲੱਗਾ ਹੈ?
ਨਹੀਂ, ਮਾੜਾ ਮੋਟਾ ਹਲੇ ਕੁਝ ਵੀ ਨਹੀਂ ਪਤਾ ਲੱਗਿਆ ਜੀ। ਇੱਥੇ ਪੁਲਿਸ ਵਾਲੇ ਨਾਲ ਗੱਲ ਕਰਦੇ ਹਾਂ, ਉਹ ਬਦਤਮੀਜ਼ੀ ਨਾਲ ਗੱਲ ਕਰਦੇ ਆ, ਉਹਨਾਂ ਦਾ ਕੋਈ ਰਿਸਪੌਂਸ ਨਹੀਂ ਹੈਗਾ ਵਧੀਆ ਤਰੀਕੇ ਨਾਲ।
ਤੁਹਾਨੂੰ ਕੋਈ ਗੱਲਬਾਤ ਹਜੇ ਕੁਝ ਨਹੀਂ ਹੈ?
ਨਹੀਂ, ਹਾਲੇ ਕੋਈ ਉਹ ਨਹੀਂ ਹੈਗਾ ਜੀ।
ਕੋਈ ATM ਵਗੈਰਾ ਆਪਣੇ ਬੰਦ ਕਰਵਾ ਦਿੱਤੇ ਹੋ ਸਾਰੇ?
ਹਾਂ, ATM ਅਸੀਂ ਨਾਲ ਦੀ ਨਾਲ ਹੀ ਬਲੌਕ ਕਰਵਾਤਾ ਸੀਗਾ।